ਇਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਮਹਾਰਿਸ਼ੀ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿਵਸ ਹੈ। ਸੋ ਇਸ ਸੰਬੰਧ ਦੇ ਵਿੱਚ ਅੱਜ ਨਕੋਦਰ ਵਿਖੇ ਬਹੁਤ ਹੀ ਵਿਸ਼ਾਲ shobha yatra ਕੱਢੀ ਜਾ ਰਹੀ ਹੈ, ਜਿਸ ਦੇ ਤਸਵੀਰਾਂ ਅਸੀਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਹਾਂ।
ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ ਸਾਡੇ ਮੰਚ ਤੇ ਪਹੁੰਚੇ ਤੇ ਬਹੁਤ ਬਹੁਤ ਸਵਾਗਤ ਹੈ। ਐਮਐਲਏ ਜੀ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ। ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ ਹੈ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਇਸ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਚੁੱਕੇ ਨੇ। ਮੈਂ ਸਾਰੀ ਹੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਵੱਲੋਂ ਇਸ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਜੀ ਆਇਆਂ ਕਹਿੰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਸੋ ਬਹੁਤ ਬਹੁਤ ਧੰਨਵਾਦ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅਗਵਾਈ ਵਿੱਚ shobha yatra ਦਾ ਆਰੰਭ ਕੀਤਾ ਜਾਵੇਗਾ ਔਰ ਇੱਥੇ ਆਉਣ ਦੇ ਸਾਰੀ ਟੀਮ ਆਮ ਆਦਮੀ ਪਾਰਟੀ ਨੂੰ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਭਗਵਾਨ ਵਾਲਮੀਕ ਚੌਂਕ ਦੇ ਵਿੱਚ ਚਾਰ ਚੁਫੇਰੇ ਵਸਦੀ ਹੋਈ ਸੰਗਤ ਅੱਜ ਦੀ ਇਸ shobha yatra ਵਾਸਤੇ ਜਿਹੜਾ ਇਹ ਪ੍ਰੋਗਰਾਮ ਆਰੰਭਿਆ ਗਿਆ, ਜਿਹਦੇ 'ਚ ਇਸ ਪ੍ਰਬੰਧਕ ਕਮੇਟੀ ਨੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਆ। ਮੇਰੇ ਵੱਲੋਂ ਸਮੂਹ ਸਾਧ ਸੰਗਤ ਨੂੰ, ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਸਟੇਜ ਤੇ ਬਿਰਾਜਮਾਨ ਹੈ ਉਸ ਨੂੰ, ਸਾਰੀ ਸੰਗਤ ਜਿਹੜੀ ਆਸ-ਪਾਸ ਦੇ ਸਾਰੇ ਮੁਹੱਲਿਆਂ ਦੇ ਵਿੱਚੋਂ shobha yatra ਵਿੱਚ ਸ਼ਾਮਲ ਹੋਣ ਜਾ ਰਹੀ ਹੈ, ਆਪ ਸਭ ਨੂੰ ਮੇਰੇ ਵੱਲੋਂ ਭਗਵਾਨ ਵਾਲਮੀਕ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
ਅੱਜ shobha yatra ਹੋ ਰਹੀ ਹੈ, ਕੱਲ ਨੂੰ ਆਗਮਨ ਪੁਰਬ ਹੈ, ਪ੍ਰਗਟ ਦਿਵਸ ਹੈ ਬਾਬਾ ਜੀ ਦਾ। ਸਵੇਰੇ ਵੇਲੇ ਸਿਰ ਪੈਂਦੇ ਮੀਂਹ ਦੇ ਵਿੱਚ ਬਾਲ ਜੋਗੀ ਬਾਬਾ ਪ੍ਰਗਟ ਨਾਥ ਜੀ ਨੇ ਯਾਤਰਾ ਜਿਹੜੀ ਹੈ, ਬੱਸਾਂ ਰਵਾਨਾ ਹੁੰਦੀਆਂ ਭਗਵਾਨ ਵਾਲਮੀਕ ਤੀਰਥ ਵਾਸਤੇ, ਉਹ ਸਵੇਰੇ ਨੌਂ ਵਜੇ ਉਹਦੇ ਚਾਲੇ ਪਾਏ ਗਏ ਸੀ, ਜਿਹਦੇ ਵਿੱਚ ਸ਼ਾਮਲ ਹੋਏ ਅਸੀਂ ਸਾਰੇ। ਸੰਗਤ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਉਹਨਾਂ ਦੀ ਇਸੇ ਪ੍ਰਤਿਮਾ ਤੋਂ ਪ੍ਰਭਾਵਿਤ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਮਝ ਲਿਆ ਸੀ, ਜਾਣ ਲਿਆ ਸੀ ਕਿ ਜਿਹੜੀਆਂ ਧੱਕੇਸ਼ਾਹੀਆਂ ਜਾਂ ਜਿਹੜਾ ਵਿਤਕਰਾ ਸਮਾਜ ਦੇ ਵਿੱਚ ਹੋ ਰਿਹਾ, ਉਸ ਤੋਂ ਛੁਟਕਾਰਾ ਪਾਉਣ ਦਾ ਇੱਕੋ ਇੱਕ ਤਰੀਕਾ ਹੈ ਗਿਆਨ, ਸਿੱਖਿਆ। ਔਰ ਬਾਬਾ ਸਾਹਿਬ ਅੰਬੇਦਕਰ ਜੀ ਦੁਨੀਆ ਦੇ, ਸਾਡੇ ਦੇਸ਼ ਦੇ ਖਾਸ ਕਰਕੇ ਸਭ ਤੋਂ ਵੱਧ ਪੜ੍ਹੇ ਲਿਖੇ ਹੋਰ ਬੜੇ, ਕਿਉਂਕਿ ਉਹਨਾਂ ਨੇ ਆਪਣੇ ਇਸ਼ਟ ਦੀ, ਆਪਣੇ ਪੁਰਖਾਂ ਦੀ ਪ੍ਰਤਿਮਾ ਤੋਂ ਹੀ ਇੰਨੀ ਸਿੱਖਿਆ ਲੈ ਲਈ ਕਿ ਪੜ੍ਹਾਈ ਜਿਹੜੀ ਆ ਉਹ ਤੁਹਾਨੂੰ ਸਾਰੀਆਂ ਜਾਤਾਂ ਪਾਤਾਂ ਤੋਂ ਔਰ ਸਾਰੇ ਵਿਤਕਰਿਆਂ ਤੋਂ ਦੇ ਉੱਪਰ ਉਠਾ ਦਿੰਦੀ ਆ। ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਹ ਜ਼ਿੰਦਗੀ ਦਾ ਹੀ ਇੱਕ ਤਰਜਮਾ ਆ, ਜਾਂ ਕਹਿ ਸਕਦੇ ਆ ਹਰ ਇੱਕ ਦੀ ਜ਼ਿੰਦਗੀ 'ਚ ਲਾਗੂ ਹੋਣ ਵਾਲਾ ਇਹ ਤਰਜਮਾ। ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਮੇਰੇ ਵੱਲੋਂ ਇੱਕ ਵਾਰੀ ਫੇਰ ਤੋਂ ਸਾਰੇ ਨਕੋਦਰ, ਮੇਰੇ ਹਲਕੇ, ਪੰਜਾਬ ਤੇ ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਰੇ ਭਗਵਾਨ ਵਾਲਮੀਕ ਨਾਮ ਨਾਮ ਲੈਵਾ ਸੰਗਤ ਨੂੰ ਮੇਰੇ ਵੱਲੋਂ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਭਗਵਾਨ ਜੀ ਸਭ ਦੀਆਂ ਜ਼ਿੰਦਗੀਆਂ ਦੇ ਵਿੱਚ, ਪ੍ਰਦੀਪ ਉੱਪਰ ਆ ਜਾ, ਸਭ ਦੀਆਂ ਜ਼ਿੰਦਗੀਆਂ ਦੇ ਵਿੱਚ ਸੁੱਖ, ਸਮਰਿੱਧੀ, ਇਤਫਾਕ, ਚੜ੍ਹਦੀਆਂ ਕਲਾ ਤੇ ਜ਼ਿੰਦਗੀ ਦੇ ਵਿੱਚ ਬੁਲੰਦੀਆਂ ਬਖਸ਼ਣ। ਇਹੀ ਮੇਰੀ ਸਭ ਦੇ ਉਸ ਇਸ਼ਟ ਦੇ ਅੱਗੇ ਦੁਆ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਰੇ ਜਾਣੇ ਇੱਕ ਮਿੰਟ ਲਈ ਉੱਪਰ ਸਟੇਜ ਤੇ ਆਣ ਕੇ ਆਪਦਾ ਮਾਨ ਸਨਮਾਨ ਪ੍ਰਾਪਤ ਕਰਨ। ਪ੍ਰੈਸ ਕਮੇਟੀ ਨੂੰ ਬੇਨਤੀ ਆ ਕਿ ਆਪਣਾ ਆਣ ਕੇ ਮਾਨ ਸਨਮਾਨ ਪ੍ਰਾਪਤ ਕਰਨ।
ਤੇ ਬਹੁਤ ਬਹੁਤ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸੀਨੀਅਰ ਪੱਤਰਕਾਰ ਜਸਵਿੰਦਰ ਚੁੰਬਰ ਜੀ ਆਪਣਾ ਸਨਮਾਨ ਲੈ ਜਾਣ। ਸਬ ਇੰਸਪੈਕਟਰ ਬਲਵੀਰ ਸਿੰਘ ਜੀ।
ਭਗਵਾਨ ਵਾਲਮੀਕ ਜੀ ਦੇ ਆਗਮਨ ਦਿਵਸ ਦੀਆਂ ਸਾਰੀ ਸੰਗਤ ਨੂੰ, ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਸੰਗਤ ਵਸਦੀ ਆ, ਸਭ ਨੂੰ ਲੱਖ ਲੱਖ ਮੁਬਾਰਕਾਂ ਉਹਨਾਂ ਦੇ ਆਗਮਨ ਦਿਵਸ ਦੀਆਂ ਜੀ।
ਕਿੱਦਾਂ ਮਤਲਬ ਕਿ ਲੱਗਦਾ ਜੀ ਭਗਵਾਨ ਵਾਲਮੀਕ ਮਹਾਰਾਜ ਦੇ ਅੱਜ ਬੱਚੇ ਜਿਹੜੇ ਆ, ਤੁਹਾਨੂੰ ਵੀ ਬੜੀ ਖੁਸ਼ੀ ਹੋ ਰਹੀ ਕਿ ਅੱਜ ਤਰੱਕੀਆਂ ਅ, ਛੂਹ ਰਹੇ ਆ ਬੁਲੰਦੀਆਂ ਨੂੰ?
ਬਿਲਕੁਲ ਜੀ, ਬਿਲਕੁਲ। ਮੈਂ ਸਵੇਰ ਦਾ ਤਕਰੀਬਨ ਮੇਰਾ ਇਹ ਸੱਤਵਾਂ ਪ੍ਰੋਗਰਾਮ ਹੈ ਜੀ, ਔਰ ਬੜੇ ਹਰਸ਼ੋ ਉਲਾਸ ਦੇ ਨਾਲ। ਔਰ ਤੁਹਾਨੂੰ ਮੈਂ ਸਹੀ ਜਾਣਕਾਰੀ ਜੇ ਦੇਵਾਂ ਤੇ ਸਾਡੇ ਜਿੰਨੇ ਜਿੰਨੇ ਕੁ ਮੈਂ ਪ੍ਰੋਗਰਾਮ ਕਰਕੇ ਆਈ ਹਾਂ, ਔਰ ਸਾਰਿਆਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੇ, ਸਰਪੰਚ ਨੇ, ਉਹ ਸਾਡੇ ਭਗਵਾਨ ਵਾਲਮੀਕ ਜੀ ਦੇ ਜਿਹੜੇ ਸ਼ਿਸ਼ਯ ਨੇ। ਇਸ ਗੱਲ ਦੀ ਵੀ ਖੁਸ਼ੀ ਹੁੰਦੀ ਹੈ ਕਿ ਤਰੱਕੀਆਂ ਜਿਹੜੀਆਂ ਬੁਲੰਦੀਆਂ ਛੂਹ ਰਹੇ ਨੇ, ਔਰ ਭਗਵਾਨ ਵਾਲਮੀਕ ਜੀ ਦੇ ਜਿਹੜਾ ਅਸਲ ਸੰਦੇਸ਼ ਆ ਉਹਨਾਂ ਦਾ ਕਿ ਸਿੱਖਿਆ ਗ੍ਰਹਿਣ ਕਰਨ ਦਾ, ਵਿੱਦਿਆ ਗ੍ਰਹਿਣ ਕਰਨ ਦਾ, ਗਿਆਨ ਗ੍ਰਹਿਣ ਕਰਨ ਦਾ, ਉਹਦੇ ਉੱਤੇ ਜਿਹੜੀ ਕੌਮ ਆ ਉਹ ਪਹਿਰਾ ਦੇ ਰਹੀ ਹੈ। ਔਰ ਕੱਲੀ ਕੱਲੀ ਉਹ ਕੌਮ ਨਹੀਂ, ਸਾਰੀ ਦੁਨੀਆ ਜਿਹੜੀ ਉਹ ਗਿਆਨ ਦੇ ਉੱਤੇ ਮੁਨੱਸਰ ਆ ਇਸ ਵੇਲੇ ਕਿ ਗਿਆਨ ਆ ਤੇ ਇਨਸਾਨ ਆ। ਇਸ ਵੇਲੇ ਇਹੋ ਜਿਹੀ ਸਿਚੁਏਸ਼ਨ ਜਿਹੜੀ ਆ ਦੁਨੀਆ ਦੀ ਇਸ ਪੱਧਰ ਤੇ ਪਹੁੰਚ ਗਈ। ਦੇਖੋ ਕਿ ਹਜ਼ਾਰਾਂ ਸਾਲ ਪਹਿਲਾਂ ਜਿਹੜੀ ਉਹਨਾਂ ਨੇ ਕਲਮ ਚੁੱਕੀ ਸੀ, ਉਸ ਕਲਮ ਨੇ ਦੱਸ ਦਿੱਤਾ ਕਿ ਇਸ ਕਲਮ ਤੋਂ ਬਿਨਾਂ ਤੁਹਾਡੀ ਕੋਈ ਪਹਿਚਾਣ ਨਹੀਂ, ਤੁਹਾਡਾ ਕੋਈ ਰੁਤਬਾ ਨਹੀਂ, ਤੁਹਾਡਾ ਦੁਨੀਆ ਦੇ ਵਿੱਚ ਕੋਈ ਦੇਣ ਨਹੀਂ, ਜੇ ਤੁਹਾਨੂੰ ਕੋਈ ਜੇ ਤੁਸੀਂ ਪੜ੍ਹੇ ਲਿਖੇ ਨਹੀਂ, ਤੁਸੀਂ ਗਿਆਨ ਨਹੀਂ, ਜੇ ਤੁਸੀਂ ਵਿੱਦਿਆ ਹਾਸਲ ਨਹੀਂ ਕਰਦੇ ਤਾਂ।
ਜੀ, ਜਿਸ ਤਰ੍ਹਾਂ ਕਿ ਬਹੁਤ ਵੱਡੀ ਗੱਲ ਤੁਸੀਂ ਕਹੀ ਹੈਗੀ ਆ, ਉਹਦੇ ਮੁਤਾਬਿਕ ਅੱਜ ਦੀ ਜੋ ਸਰਕਾਰ ਦੇ ਮੁਤਾਬਿਕ ਸਿੱਖਿਆ ਦੇ ਮਾਮਲੇ ਦੇ ਵਿੱਚ ਕਿੰਨਾ ਵੱਡੇ ਲੈਵਲ ਤੇ ਕੰਮ ਹੋ ਰਿਹਾ ਜੀ?
ਪਰਮਿੰਦਰ ਜੀ, ਆਜੋ ਸਟੇਜ ਤੇ ਆਜੋ। ਪਰਮਿੰਦਰ ਜੀ, ਸਰਪੰਚ ਬਿੰਦੀ ਚੌਕ ਵੀ ਸਟੇਜ ਤੇ ਆ ਜਾਣ।
ਬਿਲਕੁਲ ਜੀ, ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਉਹਨਾਂ ਦੀ ਸਿੱਖਿਆ ਦਾ ਜਿਹੜਾ, ਮੈਂ ਮੈਨੂੰ ਕਿਸੇ ਨੇ ਪੜ੍ਹਾਇਆ ਨਹੀਂ ਤੇ ਨਾ ਮੈਂ ਕਿਤੇ ਪੜ੍ਹਿਆ, ਮੈਂ ਐਵੇਂ ਕਹਿ ਦੇਵਾਂ, ਮੇਰੀ ਆਪਣੀ ਇਹ ਸੋਚ ਆ ਕਿ ਵੀ ਜਿਹੜੀ ਸਿੱਖਿਆ ਆ, ਉਹਨਾਂ ਨੇ ਕੀ ਸੋਚ ਕੇ ਸਿੱਖਿਆ ਗ੍ਰਹਿਣ ਕਰਨੀ ਸ਼ੁਰੂ ਕਰ ਦਿੱਤੀ, ਕੀ ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਆਈ ਹੋਊਗੀ ਜਿਹਨੂੰ ਚਲੋ ਉਹ ਤਾਂ ਪਰਮਾਤਮਾ ਵੱਲੋਂ ਉਹਨੇ ਸਾਡੇ ਤਾਰਨਹਾਰ ਬਣਨਾ ਹੀ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਕਿਹੜੀ ਗੱਲ ਆਈ ਹੋਊਗੀ ਕਿ ਜਦੋਂ ਉਹਨਾਂ ਨੇ, ਬਾਕੀ ਵੀ ਤਾਂ ਲੋਕ ਅਨਪੜ੍ਹ ਸੀਗੇ, ਉਹ ਕਿਉਂ ਬਜਿੱਦ ਸੀਗੇ ਕਿ ਮੈਂ ਪੜ੍ਹਨਾ, ਉਹ ਕਿਉਂ ਵਿਤਕਰੇ ਦਾ ਸ਼ਿਕਾਰ ਹੋਣ ਤੋਂ ਬਾਵਜੂਦ ਵੀ ਬਜਿੱਦ ਸੀ ਕਿ ਮੈਂ ਪੜ੍ਹਨਾ।
ਹਾਂਜੀ ਭਾਈ, ਨਹੀਂ ਨਹੀਂ, ਇੱਧਰ ਸਟੇਜ ਤੇ ਆ ਜਾਣ।
ਉਦੋਂ ਤੋਂ ਹੋਰ ਕਿਤੇ ਦੁਨੀਆ ਨਹੀਂ ਸੀ ਦੇਖੀ ਉਹਨਾਂ ਨੇ, ਉਹ ਤਾਂ ਬਚਪਨ ਸੀ ਉਹਨਾਂ ਦਾ, ਪਰ ਉਹ ਸਿੱਖਿਆ ਗ੍ਰਹਿਣ ਕਰਨ ਵਾਸਤੇ ਬਜਿੱਦ ਸੀ, ਚਾਹੇ ਕਲਾਸ ਮਿਲੀ ਚਾਹੇ ਕਲਾਸ ਨਹੀਂ ਮਿਲੀ, ਚਾਹੇ ਉਹਨਾਂ ਨੂੰ ਕਮਰੇ ਦੇ ਬਾਹਰ ਖੜੇ ਹੋਣਾ ਪਿਆ, ਚਾਹੇ ਬਹੁਤ ਵਿਤਕਰੇ ਸਹਿਣੇ ਪਏ, ਬੜਿਆਂ ਕਸ਼ਟਾਂ ਤੋਂ ਬਾਅਦ ਉਹਨਾਂ ਨੇ ਸਾਡੇ ਦੇਸ਼ ਦੇ ਸਭ ਤੋਂ ਪੜ੍ਹੇ ਲਿਖੇ ਹੋਣ ਦਾ ਮਾਣ ਹਾਸਲ ਕੀਤਾ। ਕਿਤੇ ਤਾਂ ਪ੍ਰੇਰਨਾ ਮਿਲੀ ਸੀ ਨਾ, ਉਹ ਪ੍ਰੇਰਨਾ ਸਾਨੂੰ ਹੋਰ ਕਿਤੇ ਇੱਦਾਂ ਦੇਖਣ ਦੇਖੋ ਦੇਖੀ ਨਜ਼ਰ ਨਹੀਂ ਆਉਂਦੀ ਜਿੱਥੇ ਸਾਡੀ ਪਹੁੰਚ ਹੋਵੇ।
ਰਾਣਾ ਹਰਦੀਪ ਜੀ, ਬੀਜੇਪੀ ਦੇ ਸੀਨੀਅਰ ਲੀਡਰ, ਉਹਨਾਂ ਦੇ ਮੰਚ ਤੇ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਹੈ ਨੇ।
ਇਹ ਭਗਵਾਨ ਵਾਲਮੀਕ ਜੀ ਦੀ ਪ੍ਰੇਰਨਾ ਆ ਕਿ ਵੀ ਅਸੀਂ ਗਿਆਨ ਨੂੰ ਤਰਜੀਹ ਦਿੰਦੇ ਹਾਂ, ਅਸੀਂ ਸਿੱਖਿਆ ਨੂੰ ਤਰਜੀਹ ਦਿੰਦੇ ਹਾਂ, ਅਸੀਂ ਵਿਦਵਾਨ ਲੋਕਾਂ ਨੂੰ ਤਰਜੀਹ ਦਿੰਦੇ
ਨਾਲ ਮੇਰਾ ਵੱਡਾ ਵੀਰ ਜੋਨਾ ਮਲਸੀਆਂ ਵਾਲਾ, ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ।
ਰਾਣਾ ਹਰਦੀਪ ਜੀ, ਉਹ ਵੀ ਆਪਣੀ ਟੀਮ ਦੇ ਨਾਲ ਪਹੁੰਚ ਚੁੱਕੇ ਨੇ। ਸੋ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਰਾਣਾ ਹਰਦੀਪ ਜੀ ਦਾ ਬਹੁਤ ਬਹੁਤ ਸਵਾਗਤ। ਮੇਰਾ ਵੀਰ ਜੋਨਾ ਮਲਸੀਆਂ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ, ਨਗਰ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈਆਂ ਦਿੰਦਾ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਕਹਿੰਦਾ ਕਿ ਆਪਣੇ ਪ੍ਰਭੂ ਵਾਲਮੀਕ ਦੇ ਚਰਨਾਂ 'ਚ ਲੱਗੋ ਤੇ ਪੜ੍ਹੋ, ਲਿਖੋ, ਸੰਘਰਸ਼ ਕਰੋ। ਜੈ ਵਾਲਮੀਕੀ, ਹਰ ਵਾਰ ਵਾਲਮੀਕੀ।
ਬਹੁਤ ਬਹੁਤ ਧੰਨਵਾਦ ਜੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਮਨੀਸ਼ ਜੀ।
ਹਾਂਜੀ।
ਇਸ ਪ੍ਰਗਟ ਦਿਵਸ ਦੀਆਂ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਇਸ ਸ਼ੁਭ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿੱਦਾਂ ਉਹਨਾਂ ਨੇ ਮਹਾਗ੍ਰੰਥ ਰਾਮਾਇਣ ਜੀ ਦੀ ਰਚਯਿਤਾ ਕੀਤੀ ਸੀ, ਇਸੇ ਤਰ੍ਹਾਂ ਹੀ ਸਾਨੂੰ ਸਭ ਨੂੰ ਮਰਿਆਦਾ 'ਚ ਰਹਿਣ ਦੀ, ਉਹ ਜਿਹੜੀ ਉਹਨਾਂ ਨੇ ਉਹਨਾਂ ਦੇ ਭਗਵਾਨ ਦੇ ਲਈ ਜਿਹੜੀ ਰਚਨਾ ਕਰ ਦਿੱਤੀ ਹੈ, ਉਹ ਸਾਡੇ ਇਨਸਾਨਾਂ ਤੇ ਵੀ ਆਪਣੀ ਕਿਰਪਾ ਬਣਾ ਕੇ ਰੱਖਣ ਔਰ ਸਾਰੀ ਸੰਗਤ ਨੂੰ, ਨਕੋਦਰ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਪਰਿਵਾਰਾਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਨੇ ਹਾਂ ਕਿ ਉਹਨਾਂ ਦੀ ਕਿਰਪਾ ਸਾਡੇ ਸਭ ਤੇ ਇਸੇ ਤਰ੍ਹਾਂ ਹੀ ਬਣੀ ਰਹੇ। ਜੈ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਬਹੁਤ ਬਹੁਤ
ਵਾਲਮੀਕ ਜੀ ਦਾ ਜਿਹੜਾ ਇਹ shobha yatra ਕੱਢੀ ਜਾ ਰਹੀ ਆ, ਇਹਦੇ ਵਾਸਤੇ ਮੈਂ ਸਮੁੱਚੇ ਨਕੋਦਰ ਸ਼ਹਿਰ ਅਤੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਉਸ ਮਹਾਨ ਸ਼ਖਸੀਅਤ ਜਿਨ੍ਹਾਂ ਦੇ ਕਰਕੇ ਐਡਾ ਪਵਿੱਤਰ ਜਿਹੜਾ ਰਮਾਇਣ, ਸ਼੍ਰੀ ਰਮਾਇਣ ਜੀ, ਜਿਹਦੀ ਉਹਨਾਂ ਨੇ ਰਚਨਾ ਕੀਤੀ ਔਰ ਸਾਨੂੰ ਉਸ ਦੀ ਸੇਧ ਮਿਲਦੀ ਹੈ, ਔਰ ਜਿਹੜੀ ਇਹ ਸਮੂਹ ਕਮੇਟੀ ਵਾਲਮੀਕ ਸਭਾ ਦੀ, ਜਿਨ੍ਹਾਂ ਨੇ ਇਸ ਯੱਗ ਵਰਗੇ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਔਰ ਬੜੇ ਸ਼ਾਨਦਾਰ ਤਰੀਕੇ ਨਾਲ ਧੁੰਮ ਧਮਾਨ ਨਾਲ ਸ਼ਹਿਰ ਨਾਲ ਕੱਢਿਆ ਜਾ ਰਿਹਾ, ਸਾਰੇ ਇਹ ਵਧਾਈ ਦੇ ਪਾਤਰ ਹੈ। ਔਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਬੀਜੇਪੀ ਪਾਰਟੀ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਜੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਜੈ ਭਗਵਾਨ, ਜੈ ਸ਼੍ਰੀ ਵਾਲਮੀਕ ਭਗਵਾਨ ਜੀ ਕੀ ਜੈ ਹੋ।
ਬਹੁਤ ਬਹੁਤ ਧੰਨਵਾਦ ਜੀ। Thank you ਜੀ, thank you.
ਕੋਈ ਨਹੀਂ ਮੈਡਮ, ਨਾਲ ਹੀ ਆ, ਬਾਅਦ ਕਰ ਲਾਂਗੇ।
ਤੁਸੀਂ ਜਦੋਂ ਮਰਜ਼ੀ ਲੈ ਲਓ, ਤੁਹਾਡੀ ਮੈਡਮ ਬਹੁਤ ਲੇਟ ਆ। ਗੱਡੀ ਉਹ ਉਹ ਲੈ ਆਉਣੇ, ਅੱਗੇ ਜਾ ਗੱਡੀ ਕਰ ਲੈਣੇ ਅੱਗੇ, ਉਹ ਉਹ ਅੱਗੇ ਗੱਡੀ ਕਰ ਲੈਣੇ ਅੱਗੇ। ਮੈਡਮ ਜੀ ਆਓ ਯਾਰ, ਆਓ ਅੱਗੇ, ਬਹੁਤ ਲੇਟ ਆ। ਜਾਓ, ਆ ਜਾਓ ਮੈਡਮ ਜੀ, ਆਓ ਆ ਜਾਓ, ਆ ਜਾਓ। ਵਾਈਟ ਅੱਗੇ ਹੋ ਗਈ, ਗਾਂਹ ਜਾ ਕਰ ਲਾਂਗੇ। ਨਾਲ ਹੀ ਆ, ਨਾਲ ਹੀ ਆ।
ਅੱਜ ਦੇ ਇਸ ਸ਼ੁਭ ਮੌਕੇ ਤੇ ਕੀ ਕਹਿਣਾ ਚਾਹੋਗੇ?
ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਉਤਸਵ ਤੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਇਹ ਭਗਵਾਨ ਵਾਲਮੀਕ ਸੱਚਮੁੱਚ ਦੁਨੀਆ ਦੇ ਸ੍ਰਿਸ਼ਟੀਕਰਤਾ ਹੋਏ ਹਨ, ਜਿਨ੍ਹਾਂ ਨੇ ਦਸ ਹਜ਼ਾਰ ਸਾਲ ਪਹਿਲਾਂ ਰਮਾਇਣ ਦੀ ਰਚਨਾ ਕਰਕੇ ਭਗਵਾਨ ਰਾਮ ਦੇ ਪੈਦਾ ਹੋਣ ਤੋਂ ਪਹਿਲਾਂ ਉਹਨਾਂ ਦੀ ਜੀਵਨੀ ਲਿਖ ਕੇ ਇੱਕ ਅਦੁੱਤੀ, ਇੱਕ ਅਜਿਹੀ ਆਪਣੀ ਸ਼ਖਸੀਅਤ ਸ਼ੋਅ ਕੀਤੀ ਕਿ ਇੱਦਾਂ ਦੇ ਮਹਾਪੁਰਸ਼, ਇੱਦਾਂ ਦੇ ਭਗਵਾਨ ਦੁਬਾਰਾ ਦੁਬਾਰਾ ਧਰਤੀ ਤੇ ਪੈਦਾ ਨਹੀਂ ਹੁੰਦੇ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਮੂਹ ਸੰਗਤ ਨੂੰ ਇਹ ਅਪੀਲ ਕਰਾਂਗਾ ਕਿ ਭਗਵਾਨ ਵਾਲਮੀਕ ਜੀ ਦੇ ਜਿਹੜੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਅਸੀਂ ਆਪਣੇ ਜੀਵਨ ਨੂੰ ਪਵਿੱਤਰ ਕਰੀਏ ਤੇ ਉਹਨਾਂ ਦੀਆਂ ਉਹਨਾਂ ਦੇ ਚੱਕ ਪਰ ਕਰਮਾਂ ਦੇ ਚੱਲ ਕੇ ਆਪਣੇ ਜੀਵਨ ਦਾ ਸੁਧਾਰ ਕਰੀਏ। ਇੱਕ ਵਾਰ ਫੇਰ ਤੋਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, thank you ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪ੍ਰਭੂ ਸ਼੍ਰੀ ਵਾਲਮੀਕ ਭਗਵਾਨ ਜੀ ਦੇ ਪ੍ਰਗਟ ਦਿਵਸ ਮੌਕੇ ਅ, ਸੰਗਤਾਂ ਲਈ ਅ, ਫਰੂਟ ਦਾ ਲੰਗਰ ਜਿਹੜਾ ਆ ਲਗਾਇਆ ਗਿਆ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ ਅ, VISHAV BHARAT TV ਰਾਹੀਂ ਦੇਖ ਰਹੇ ਹੋ। ਅੱਜ ਜਿਸ ਤਰ੍ਹਾਂ ਕਿ ਪੂਰੇ ਅ, ਨਗਰ ਦੇ ਵਿੱਚ shobha yatra ਕੱਢੀ ਜਾ ਰਹੀ ਹੈ, ਇਸ ਮੌਕੇ ਕੀ ਕਹਿਣਾ?
ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮੈਂ ਆਪਣੇ ਵੱਲੋਂ, ਆਪਣੀ ਨਗਰ ਕੌਂਸਲ ਵੱਲੋਂ, ਵਾਲਮੀਕੀ ਸਮਾਜ ਵੱਲੋਂ ਅੱਜ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਡਾਕਟਰ ਨਵਜੋਤ ਦਈਆ ਜੀ, ਹਲਕਾ ਇੰਚਾਰਜ ਕਾਂਗਰਸ ਨਕੋਦਰ, ਤੇ ਨਾਲ ਉਹਨਾਂ ਦੀ ਟੀਮ, ਗੋਪੀ ਸੰਧੂ ਜੀ, ਸੀਨੀਅਰ ਵਾਈਸ ਪ੍ਰਧਾਨ ਨਗਰ ਕੌਂਸਲ ਨਕੋਦਰ।
ਹਾਂਜੀ।
ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਆਪਣੇ ਸ਼ਹਿਰ ਨਕੋਦਰ ਵਿਖੇ ਬਹੁਤ ਸ਼ਾਨਦਾਰ ਅਤੇ ਮਹਾਨ ਅਲੌਕਿਕ shobha yatra ਕੱਢੀ ਜਾ ਰਹੀ ਹੈ, ਜਿਸ ਵਿੱਚ ਸਾਰੀਆਂ ਸਭਾਵਾਂ, ਸਾਰੀਆਂ ਮੰਦਿਰ ਦੀਆਂ ਕਮੇਟੀਆਂ, ਭਗਵਾਨ ਵਾਲਮੀਕ ਜੀ ਦੇ ਪੈਰੋਕਾਰ ਉਹਦੇ ਵਿੱਚ ਹਾਜ਼ਰੀ ਲਾ ਰਹੇ ਨੇ। ਪਹਿਲਾਂ ਤਾਂ ਅਸੀਂ ਭਗਵਾਨ ਵਾਲਮੀਕ ਜੀ ਦੇ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਸ੍ਰਿਸ਼ਟੀਕਰਤਾ ਮਹਾਨ ਰਹਿਬਰ ਭਗਵਾਨ ਵਾਲਮੀਕ ਜੀ, ਜਿਨ੍ਹਾਂ ਨੇ ਰਮਾਇਣ ਦੀ ਰਚਨਾ ਕੀਤੀ ਹੈ, ਉਹਨਾਂ ਦੀ ਆਪਣੀ ਸੰਸਕ੍ਰਿਤੀ ਨੂੰ, ਆਪਣੇ ਦੇਸ਼ ਨੂੰ, ਆਪਣੇ ਇਤਿਹਾਸ ਨੂੰ ਬਹੁਤ ਵੱਡੀ ਦੇਣ ਹੈ। ਇਸ ਲਈ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਜਿਹੜਾ ਗੁਰਪੁਰਬ ਆ, ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ। ਸਾਰੇ ਹੀ ਇਕੱਠੇ ਹੋ ਕੇ ਸਮੁੱਚੀਆਂ ਸੰਗਤਾਂ ਵੱਲੋਂ ਬੜੀ ਪ੍ਰੇਮ ਭਾਵਨਾ, ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅਸੀਂ ਫੇਰ ਇੱਕ ਵਾਰ ਸਾਰੇ ਪ੍ਰਬੰਧਕਾਂ ਨੂੰ, ਸਾਰੀਆਂ ਸੰਗਤਾਂ ਨੂੰ ਭਗਵਾਨ ਵਾਲਮੀਕ ਜੀ ਦੇ ਗੁਰਪੁਰਬ ਦੀਆਂ, ਜਿਹੜਾ ਕੱਲ੍ਹ ਨੂੰ ਆਪਾਂ ਮਨਾਉਣ ਜਾ ਰਹੇ ਹਾਂ, ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਸਾਰੀਆਂ ਹੀ ਸੰਗਤਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹਦੇ ਵਿੱਚ ਹਿੱਸਾ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਪ੍ਰਭਾਤ ਫੇਰੀਆਂ ਕੱਢੀਆਂ ਜਾਂ ਹੋਰ ਸੇਵਾ ਕੀਤੀ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਗਵਾਨ ਵਾਲਮੀਕ ਜੀ ਦੇ
ਪ੍ਰਕਾਸ਼ ਉਤਸਵ ਦੇ ਜੋ ਸੰਬੰਧ ਵਿੱਚ shobha yatra ਨਿਕਲ ਰਹੀ ਹੈ, ਸਾਰਾ ਨਕੋਦਰ ਸ਼ਹਿਰ ਭਗਵਾਨ ਵਾਲਮੀਕ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਔਰ ਉਹਨਾਂ ਦੇ ਜਿਹੜੇ ਸਾਰੇ ਉਪਾਸਕ ਨੇ, ਉਹ ਬੜੀ ਧੂਮ-ਧਾਮ ਦੇ ਨਾਲ ਇਹ ਦਿਨ ਮਨਾ ਰਹੇ ਹੈ। ਮੈਂ ਭਗਵਾਨ ਵਾਲਮੀਕ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਸਾਰਿਆਂ ਤੇ ਕਿਰਪਾ ਬਣਾਈ ਰੱਖਣ ਔਰ ਇਦਾਂ ਹੀ ਅਸੀਂ ਹਮੇਸ਼ਾ ਧਰਮ ਸਾਰੇ ਸਤਿਕਾਰ ਕਰਦੇ ਹੋਏ ਆਪਾਂ ਜਿਹੜਾ ਹੈਗਾ ਇਦਾਂ ਹੀ ਇਹ ਪੁਰਬ ਮਨਾਉਂਦੇ ਰਹੀਏ ਔਰ ਸਾਰੀ ਦੁਨੀਆ ਦੇ ਵਿੱਚ ਵਸਦੇ ਹੋਏ ਭਗਵਾਨ ਵਾਲਮੀਕ ਜੀ ਦੇ ਜੋ ਉਪਾਸਕ ਹੈ, ਉਹਨਾਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਐਡੀ ਵੱਡੀ ਸੰਸਕ੍ਰਿਤੀ ਨੂੰ ਜ਼ਿੰਦਾ ਰੱਖੇ ਹੋਇਆ ਹੈ। ਔਰ ਸਾਡੇ ਜੋ ਚੇਤਨ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਇਹਨਾਂ ਦੇ ਸਦਕਾ ਔਰ ਸਾਰੀ ਕਮੇਟੀ ਜੋ ਮਿਹਨਤ ਦੇ ਨਾਲ ਇਹਨੂੰ ਕਰ ਰਹੀ ਹੈ, ਉਹਨਾਂ ਨੇ ਜਿਹੜਾ ਹੈਗਾ ਇਹ ਬਹੁਤ ਵਧੀਆ ਇੰਤਜ਼ਾਮ ਅੱਜ ਇੱਥੇ ਦੇਖਣ ਨੂੰ ਮਿਲੇ ਆ। ਮੇਰੇ ਵੱਲੋਂ ਔਰ ਸਮੂਹ ਕਾਂਗਰਸ ਟੀਮ ਜੋ ਸਾਰੇ ਅਸੀਂ ਇੱਥੇ ਆਏ ਆ, ਉਹਨਾਂ ਵੱਲੋਂ ਇੱਕ ਵਾਰੀ ਫੇਰ ਸਾਰੇ ਨਕੋਦਰ ਵਾਸੀਆਂ ਨੂੰ ਭਗਵਾਨ ਭਗਵਾਨ ਮਹਰਸ਼ੀ ਵਾਲਮੀਕ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਬਹੁਤ ਬਹੁਤ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ, ਸ੍ਰਿਸ਼ਟੀ ਰਚਤਾ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦੀ shobha yatra ਜੋ ਸਜਾਈ ਗਈ ਹੈ, ਮੈਂ ਵਧਾਈ ਦਿੰਦਾ ਸਾਰੇ ਹੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਔਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਬਹੁਤ ਹੀ ਵਧੀਆ shobha yatra ਜੋ ਸਜਾਈ ਹੈ। ਜਿੱਦਾਂ ਕਿ ਆਪਾਂ ਜਾਣਦੇ ਹੀ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਪਾਵਨ ਜਨਮ ਉਤਸਵ ਹੈਗਾ, ਉਹ ਨਕੋਦਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਦੇ ਵਿੱਚ ਹੀ ਅੱਜ ਦੀ shobha yatra ਜਿਹੜੀ ਹੈ, ਇਹ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਦੁਬਾਰਾ ਆ ਕੇ ਵਾਲਮੀਕ ਮਹਾਰਾਜ ਜੀ ਦੇ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦੇ ਚੌਂਕ ਵਿੱਚ ਸੰਪੰਨ ਹੋਵੇਗੀ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਇਸ shobha yatra ਦਾ ਹਿੱਸਾ ਬਣੀਏ, ਤਾਂ ਜੋ ਆਪਸੀ ਭਾਈਚਾਰੇ, ਆਪਸੀ ਪਿਆਰ ਦਾ ਜਿਹੜਾ ਸੰਦੇਸ਼ ਹੈ ਉਹ ਦਈਏ ਔਰ ਰਲ ਮਿਲ ਕੇ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ ਦਾ ਜਿਹੜੇ ਪਰਵ ਆ, ਉਹ ਰਲ ਮਿਲ ਕੇ ਆਪਾਂ ਸਾਰੇ ਮਨਾਈਏ। ਜੈ ਸ਼੍ਰੀ ਰਾਮ, ਹਰ ਹਰ ਵਾਲਮੀਕੀ।
ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਕੀ ਜੀ ਸੰਗ।
ਗੋਪੀ ਸੰਧੂ ਜੀ, ਹਰੀਸ਼ ਸ਼ਰਮਾ ਜੀ, ਦਰਸ਼ਨ ਜੀ, ਠੇਕੇਦਾਰ ਜੀ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। shobha yatra ਕਮੇਟੀ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਬਹੁਤ ਬਹੁਤ ਮੁਬਾਰਕਾਂ ਭਰਾ ਨੂੰ। ਮੁਬਾਰਕਾਂ ਜੀ। ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਮਹਾਰਿਸ਼ੀ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਮੌਕੇ ਪੂਰੇ ਨਗਰ ਦੇ ਵਿੱਚ, ਨਕੋਦਰ ਸ਼ਹਿਰ ਦੇ ਵਿੱਚ shobha yatra ਕੱਢੀ ਜਾ ਰਹੀ ਹੈ। ਇਸ ਮੌਕੇ ਅ, ਅਸੀਂ ਖੜੇ ਹੈਗੇ ਆ ਬਾਬਾ ਸਾਹਿਬ ਅ, ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਅੱਜ ਦੇ ਮੌਕੇ ਕੀ ਕਹਿਣਾ ਚਾਹੋਗੇ? ਸਾਡੇ ਨਾਲ ਟੋਨੀ ਜੀ ਅ, ਜੁੜ ਚੁੱਕੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਵੱਲੋਂ ਜਿਹੜਾ ਲੰਗਰ ਡਾਕਟਰ ਅੰਬੇਦਕਰ ਚੌਂਕ ਦੇ ਵਿੱਚ ਲਗਾਇਆ ਜਾਂਦਾ ਹੈ ਭਗਵਾਨ ਵਾਲਮੀਕੀ shobha yatra ਦੇ ਦਰਮਿਆਨ, ਅੱਜ ਦੇ ਦਿਨ ਦੀ ਸਭ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ, ਕਾਇਨਾਤ ਨੂੰ ਮੁਬਾਰਕ ਹੋਵੇ।
ਜੀ। ਜੀ।
ਦੇਸ਼ ਵਿਦੇਸ਼ ਵਿੱਚ ਬੈਠੀ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਅੱਜ ਦੀਆਂ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ, thank you ਜੀ।